ਜਿਹੜੇ ਨੇ ਉਹ ਬਾਹਰ ਆ ਚੁੱਕੇ ਹੋਏ ਨੇ, ਜ਼ਰੂਰ ਗੱਲਬਾਤ ਕਰਾਂਗੇ। ਅ, ਵਕੀਲ ਸਾਹਿਬ, ਕੀ ਨਿਕਲ ਕੇ ਸਾਹਮਣੇ ਆਇਆ ਪੂਰਾ ਕੇਸ ਕੀ
ਦੇਖੋ, ਅੱਜ ਜਿਹੜੀ ਐਪਲੀਕੇਸ਼ਨ ਸੀਗੀ, ਜੁਡੀਸ਼ੀਅਲ ਰਿਮਾਂਡ ਦੇ ਲਈ ਐਪਲੀਕੇਸ਼ਨ ਲਗਾਈ ਗਈ ਸੀ ਤੇ ਉਸ ਤੋਂ ਬਾਅਦ ਕੋਰਟ ਨੇ ਜਿਹੜਾ ਜੁਡੀਸ਼ੀਅਲ ਰਿਮਾਂਡ ਦੇ ਲਈ ਭੇਜਿਆ, ਉੱਨੀ ਜੁਲਾਈ ਜਿਹੜੀ ਹੈ ਅਗਲੀ ਤਰੀਕ ਹੈ ਜਿਹੜੀ ਜਿਹਦੇ ਉੱਤੇ ਪੇਸ਼ ਕਰਨਾ ਹੈ ਤੇ ਇਹਨਾਂ ਨੂੰ ਨਿਊ ਨਾਭਾ ਜੇਲ੍ਹ ਦੇ ਵਿੱਚ ਭੇਜਿਆ ਜਾਏਗਾ। ਉਸ ਤੋਂ ਇਲਾਵਾ ਕੋਰਟ ਦੇ ਵਿੱਚ ਕਾਫੀ ਜਿਹੜੇ ਸੀਗੇ ਆਲਰੇਡੀ ਕੇਸ ਡਾਇਰੀਜ਼ ਵਗੈਰਾ, ਕੇਸ ਫਾਈਲ ਸਾਰੀਆਂ ਦਿਖਾਈ ਗਈਆਂ ਸੀ ਤੇ ਕੋਰਟ ਨੇ ਉਹ ਸਾਰੀਆਂ ਦੇਖੀਆਂ ਨੇ, ਸਾਈਨ ਕੀਤੀਆਂ ਨੇ। ਤੇ ਦੂਸਰਾ ਜਿਹੜਾ ਕਾਫੀ ਇਨਵੈਸਟੀਗੇਸ਼ਨ ਦੇ ਵਿੱਚ ਕਾਫੀ ਚੀਜ਼ਾਂ ਨਿਕਲ ਕੇ ਆਈਆਂ ਨੇ ਡਿਊਰਿੰਗ ਇਹਦੇ ਪੀਰੀਅਡ ਦੇ ਵਿੱਚ, ਤੇ ਕਿਉਂਕਿ ਰਿਮਾਂਡ ਦਾ ਪੀਰੀਅਡ ਪੰਦਰਾਂ ਦਿਨ ਹੀ ਹੋ ਸਕਦਾ ਹੈ ਤੇ ਬਾਰਾਂ ਆਲਰੇਡੀ ਹੋ ਚੁੱਕੇ ਸੀ, ਤਾਂ ਜਿਹੜੇ ਬਾਕੀ ਤਿੰਨ ਦਿਨ ਨੇ ਵੀ ਅੱਗੇ ਜੇ ਰਿਕੁਆਇਰਮੈਂਟ ਰਹੇਗੀ ਤਾਂ ਆਲਰੇਡੀ ਕੋਰਟ ਦੇ ਸਬਮਿਸ਼ਨ ਕੀਤੀ ਹੋਈ ਹੈ ਕਿ ਜੇ ਅੱਗੇ ਲੋੜ ਪਏਗੀ ਜਿਸ ਟਾਈਮ ਦੇ ਉੱਤੇ ਤਾਂ ਤਿੰਨ ਦਿਨ ਦਾ ਦੁਬਾਰਾ ਜਿਹੜਾ ਪੁਲਿਸ ਰਿਮਾਂਡ ਲਿੱਤਾ ਜਾ ਸਕਦਾ ਹੈ। ਤੇ
ਤੁਹਾਡੇ ਵੱਲੋਂ ਕੋਈ ਰਿਮਾਂਡ ਦੀ ਡਿਮਾਂਡ ਕੀਤੀ ਗਈ ਸੀ ਕਿ ਤੁਸੀਂ ਕਿਹਾ ਕਿ ਪੰਦਰਾਂ ਦਿਨ ਤੱਕ ਰਿਮਾਂਡ ਹੋ ਸਕਦਾ ਹੈ?
ਨਹੀਂ ਨਹੀਂ।
ਅੱਜ ਸਿਰਫ ਜੁਡੀਸ਼ੀਅਲ ਰਿਮਾਂਡ ਦੇ ਲਈ ਕੀਤਾ ਗਿਆ ਸੀ।
ਹੁਣ ਇਦਾਂ ਜੀ ਕਿ ਨਵੇਂ ਕਾਨੂੰਨ ਦੇ ਅਧੀਨ ਸਾ- ਨਵੇਂ ਕਾਨੂੰਨ ਦੇ ਅਧੀਨ ਇਨਵੈਸਟੀਗੇਸ਼ਨ ਏਜੰਸੀ ਕੋਲ ਪਾਵਰ ਹੁੰਦੀ ਹੈ, ਜਿਹਦੇ ਵਿੱਚ ਉਹ ਆਪਣਾ ਰਿਮਾਂਡ ਜਿਹੜਾ ਹੈਗਾ, ਜੇ ਦੁਬਾਰਾ ਲੋੜ ਪਏਗੀ ਤਾਂ ਅਸੀਂ ਕੋਰਟ 'ਚ ਐਪਲੀਕੇਸ਼ਨ ਲਗਾ ਕੇ ਦੁਬਾਰਾ ਵੀ ਲੈ ਸਕਦੇ ਹਾਂ। ਸੋ ਇਨਵੈਸਟੀਗੇਸ਼ਨ ਵਿੱਚ ਜੋ ਕੁਝ ਵੀ ਨਵਾਂ ਹੁਣ ਆਏਗਾ, ਉਹਦੇ ਆਧਾਰ ਤੇ ਉਹਨੂੰ ਐਨਾਲਾਈਜ਼ ਕਰਕੇ ਇਹ ਬੀਐਨਐਸਐਸ ਦੇ ਅਧੀਨ ਜਿਹੜੀ ਵੀ ਐਪਲੀਕੇਸ਼ਨ ਬਣਦੀ ਹੋਏਗੀ, ਅਸੀਂ ਉਹ ਕਰਾਂਗੇ। ਜੇ ਲੋੜ ਪਏਗੀ ਤਾਂ ਦੁਬਾਰਾ ਵੀ ਰਿਮਾਂਡ ਲਿਆ ਜਾਏਗਾ।
ਕਿਸ ਪ੍ਰਕਾਰ ਦੇ ਸਬੂਤ ਸਾਹਮਣੇ ਰੱਖੇ ਗਏ, ਕਿਸ ਪ੍ਰਕਾਰ ਦੀ ਜਿਹੜੀ ਜਾਂਚ ਨਿਕਾਲੀ?
ਅੱਜ ਅੱਜ ਜੁਡੀਸ਼ੀਅਲ ਰਿਮਾਂਡ ਮੰਗਿਆ ਗਿਆ ਜੀ ਨਾਭਾ, ਨਿਊ ਨਾਭਾ ਜੇਲ੍ਹ ਜੀ।
ਸਰ, ਇਹਦੇ ਵਿੱਚ ਕਾਫੀ ਜਿਹੜੀ ਅ, ਕਾਫੀ ਚੀਜ਼ਾਂ ਜਿਹੜੀਆਂ ਨੇ ਇਹਦੇ ਵਿੱਚ ਨਿਕਲ ਕੇ ਆਈਆਂ ਨੇ।
investigation ਚੱਲ ਰਹੀ ਹੈ।
ਸੀਏਸ ਦੀ ਜਿਹੜੀ ਰੇਡ ਕੀਤੀ ਗਈ ਸੀ, ਉੱਥੋਂ ਕਾਫੀ ਨਵੇਂ ਡਾਕੂਮੈਂਟਸ ਨਿਕਲ ਕੇ ਆਏ ਨੇ ਤੇ ਜਿਹੜੀ ਸ਼ਿਮਲਾ ਦੇ ਵਿੱਚ ਵੀ ਗਈ ਸੀ ਟੀਮ, ਗੋਰਖਪੁਰ ਗਈ ਸੀ ਟੀਮ ਤੇ ਹੋਰ ਦਿੱਲੀ ਦੇ ਵਿੱਚ ਕਾਫੀ ਜਗ੍ਹਾ ਦੇ ਉੱਤੇ ਰੇਡਸ ਵਗੈਰਾ ਕੀਤੀ ਗਈ, ਉਹਦੇ ਵਿੱਚ ਕਾਫੀ ਡਾਕੂਮੈਂਟਸ ਨਿਕਲ ਕੇ ਆਏ ਨੇ, ਜਿਹਦੇ ਵਿੱਚ ਇਹਨਾਂ ਦੇ ਆਪਣੇ ਕਾਗਜ਼ ਕੁਝ ਹੋਰ ਬੋਲਦੇ ਨੇ, ਜਿਹੜੇ ਉੱਥੋਂ ਨਿਕਲ ਕੇ ਆਏ ਨੇ ਉਹ ਹੋਰ ਬੋਲਦੇ ਨੇ। ਉਹ ਅਕੋਰਡਿੰਗਲੀ ਜਿਵੇਂ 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 ਟੀਮਸ ਦੀ ਰਿਪੋਰਟ ਆ ਰਹੀਆਂ ਨੇ, ਇਸੇ ਕਰਕੇ ਅੱਜ ਜਿਹੜਾ ਜੁਡੀਸ਼ੀਅਲ ਰਿਮਾਂਡ ਦੇ ਲਈ ਉਹਨਾਂ ਨੂੰ ਭੇਜਿਆ ਗਿਆ, ਸੋ that ਕਿ ਅੱਗੇ ਜਿਹੜੇ ਤਿੰਨ ਦਿਨ ਨੇ ਕਿ ਜੇ ਦੁਬਾਰਾ ਜਦੋਂ ਵੀ ਰਿਕੁਆਇਰਮੈਂਟ ਹੋਏਗੀ ਵੀ ਇਹਨਾਂ ਨੂੰ ਕਨਫਰੰਟ ਕਰਨਾ ਹੋਏਗਾ ਜਾਂ ਕਿੱਥੇ ਹੋਰ ਰੇਡ ਵਗੈਰਾ ਕਰਨੀ ਹੋਏਗੀ, ਤਾਂ ਉਦੋਂ ਇਹਨਾਂ ਨੂੰ ਤਿੰਨ ਦਿਨ ਲਈ ਦੁਬਾਰਾ ਜਿਹੜਾ ਕਾਲ ਕੀਤਾ ਜਾ ਸਕੇ।
ਡਿਫੈਂਸ ਕੌਂਸਲ ਦਾ ਕਹਿਣਾ ਹੈ ਵੀ ਹਜ਼ਾਰ ਕਰੋੜ।
ਉੱਨੀ ਜੁਲਾਈ।
ਸਰ, ਡਿਫੈਂਸ ਕੌਂਸਲ ਦਾ ਕਹਿਣਾ ਵੀ ਹਜ਼ਾਰ ਏਕੜ ਦਾ ਪਤਾ ਲੱਗਿਆ, ਸਾਢੇ ਚਾਰ ਸੌ ਕਰੋੜ ਦਾ ਪਤਾ ਲੱਗਿਆ।
ਚਲੋ ਉਹਨਾਂ ਨੂੰ ਦਿਖਾਵਾਂ ਅਸੀਂ ਉਹਨਾਂ ਨੂੰ ਜਦੋਂ ਇਨਵੈਸਟੀਗੇਸ਼ਨ ਪੂਰੀ ਕੰਪਲੀਟ ਹੋ ਜਾਏਗੀ ਤਾਂ ਉਹ ਸਾਰੇ ਡਾਕੂਮੈਂਟਸ ਲੱਗਣਗੇ ਹੀ। ਹਾਂਜੀ, ਸੋ ਹਜ਼ਾਰ ਏਕੜ ਹੈ, ਕਿੰਨੇ ਏਕੜ ਹੈ, ਉਹ ਪਤਾ ਲੱਗ ਜਾਏਗਾ ਜੀ।
ਤਾਂ।